ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋ ਗਏ ਹਾਂ ਔਰ ਬਹੁਤ ਹੀ ਸੋਹਣੇ ਰੇਟ। ਕੁਝ ਚੀਜ਼ਾਂ ਨਵੀਆਂ ਆਈਆਂ, ਜਿਸ ਤਰ੍ਹਾਂ ਕੁੜਤਾ ਪਜਾਮਾ ਆ ਗਿਆ। ਕੁਝ ਸਾਡੇ ਭਾਈ ਭੈਣ ਪੁੱਛ ਕੇ ਗਏ ਸੀ ਕਿ ਕੁੜਤੇ ਪਜਾਮੇ ਦੀ ਸੇਲ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਅਸੀਂ ਪਿਛਲੀ ਵਾਰ ਇੱਕ ਸੇਲ ਲਗਾਈ ਸੀ, ਉਸ ਤਰ੍ਹਾਂ ਦੀ ਹੀ ਚੀਜ਼ਾਂ ਲੈ ਕੇ ਆਏ ਹਾਂ ਔਰ ਰੇਟ ਤੁਸੀਂ ਦੇਖਦੇ ਰਹੋ ਐਂਡ ਤੱਕ ਵੀਡੀਓ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਜੀ। ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਡੈਲਟਾ ਦੇ ਨਵੇਂ ਡਿਜ਼ਾਈਨ ਆ ਗਏ। ਉਹੀ ਸੂਟ ਹੈ ਜਿਹੜਾ ਪਿਛਲੇ ਸਾਲ ਅਸੀਂ ਵੇਚ ਰਹੇ ਸੀ। ਸ਼ਿਫੋਨ ਬਹਿ ਜਿਹੇ ਵਰਗਾ ਮਿਕਸ ਜਿਹਾ ਕੱਪੜਾ ਹੁੰਦਾ ਹੈ। ਡਿਜ਼ਾਈਨ ਕਲਰ ਬਹੁਤ ਹੈ। ਪ੍ਰਾਈਸ ਸੁਣ ਲਓ, ਬੜੇ ਪਨੇ ਦਾ ਕੱਪੜਾ ਹੁੰਦਾ ਹੈ ਜੀ। ਇਹ ਸੂਟ ਮਿਲੂਗਾ ਤਿੰਨ ਚਾਲੀ, ਸਾਢੇ ਤਿੰਨ ਮੀਟਰ ਕਹਿੰਦੇ ਆ, ਤਿੰਨ ਚਾਲੀ ਕੱਪੜਾ ਮੀਟਰ ਨਾਲ ਮਿਣ ਕੇ ਦੇਵਾਂਗੇ, ਸਿਰਫ ਇੱਕ ਸੌ ਪੰਜਾਹ ਰੁਪਏ ਦਾ ਸੂਟ। ਦਿਖਾਓ ਜੀ ਡਿਜ਼ਾਈਨ। ਇਹ ਦੇਖੋ ਜੀ, ਸਿਰਫ ਇੱਕ ਸੌ ਪੰਜਾਹ ਰੁਪਏ ਦੇ ਹਿਸਾਬ ਦੇ ਨਾਲ ਸੂਟ ਆ ਗਿਆ ਹੈ ਜੀ। ਇੱਕ ਚੀਜ਼ ਯਾਦ ਰੱਖਿਓ, ਮਿਕਸ ਕੱਪੜਾ ਹੁੰਦਾ, ਜਿਸ ਤਰ੍ਹਾਂ ਪਹਿਲਾਂ ਸ਼ਿਫੋਨ ਦਾ ਕੱਪੜਾ ਆਂਦਾ ਹੁੰਦਾ ਸੀ ਜੀ। ਇਹਨਾਂ ਚੀਜ਼ਾਂ ਨੂੰ ਪਹਿਲਾਂ ਸਮਝ ਲਿਓ, ਆ ਕੇ ਫਿਰ ਕਹੋ ਕਾਟਨ ਕਿਹਾ ਸੀ। ਇੱਕ ਵਾਰੀ ਨਹੀਂ ਕਹੀਦਾ ਕਾਟਨ। ਇਹ ਚੀਜ਼ਾਂ ਜੋ ਜਿਹੜੇ ਗਾਹਕ ਨੇ ਲੈਣੀਆਂ, ਉਹਨਾਂ ਨੇ ਲੈਣੀਆਂ। ਹਰ ਇੱਕ ਆਪਣੇ ਆਪਣੇ ਹਿਸਾਬ ਦੇ ਨਾਲ ਚੀਜ਼ ਖਰੀਦਦਾ ਹੈ। ਦੇਖਦੇ ਜਾਓ ਡਿਜ਼ਾਈਨ। ਰੇਟ ਅਸੀਂ ਦੱਸਣੇ ਹੈ, ਸਾਡੇ ਰੇਟ ਦਾ ਫਰਕ ਹੈ। ਖੁਸ਼ੀ ਖੁਸ਼ੀ ਦੱਸੋ ਜੀ। ਹਰ ਵਾਰ ਕੱਪੜੇ ਦੀ ਅਸੀਂ ਕੋਈ ਗਰੰਟੀ ਨਹੀਂ ਕਿਸੇ ਨੂੰ ਵੀ ਦਿੰਦੇ ਹਾਂ ਕਿਤੇ ਵੀ, ਚਾਹੇ ਪੰਜ ਹਜ਼ਾਰ ਦਾ ਸੂਟ ਹੈ, ਚਾਹੇ ਹੈ ਦੋ ਸੌ, ਡੇਢ ਸੌ ਜਾਂ ਸੌ ਰੁਪਏ ਦਾ। ਨਾ ਗਰੰਟੀ ਆਂਦੀ, ਨਾ ਦਿੰਦੇ ਆ। ਹਰ ਜਗ੍ਹਾ ਵਿਕਦੀਆਂ ਇਹ ਚੀਜ਼ਾਂ, ਸਾਡਾ ਫਰਜ਼ ਹੈ ਸਿਰਫ ਆਹੀ ਦੱਸਣਾ। ਲਓ ਜੀ, ਨੈਕਸਟ ਦੇਖੋ, ਲੀਜ਼ੀ ਬੀਜ਼ੀ ਦਾ ਕੱਪੜਾ, ਚਾਰ ਅੱਸੀ ਕੱਪੜਾ ਦੋ ਸੌ ਰੁਪਏ ਦੇ ਵਿੱਚ, ਠੀਕ ਹੈ ਜੀ। ਅਗਰ ਪੰਜ ਮੀਟਰ ਲੈਣਾ ਤਾਂ ਦੋ ਸੌ ਵੀਹ ਰੁਪਏ ਦੇ ਵਿੱਚ। ਇਸ ਤਰ੍ਹਾਂ ਦੇ ਬਹੁਤ ਡਿਜ਼ਾਈਨ ਹੈ, ਹੁਣੇ ਤੁਹਾਡੇ ਸਾਹਮਣੇ ਨਿਗਾਹ ਕਰਵਾ ਦੇਣੀ ਹੈਗੀ। ਸਾਰੇ ਡਿਜ਼ਾਈਨ ਹੈ। ਸਿਰਫ ਇਹ ਚੀਜ਼ ਨੋਟ ਕਰੋ, ਚਾਰ ਅੱਸੀ ਕੱਪੜਾ ਲੈਣਾ ਹੈ ਤਾਂ ਦੋ ਸੌ ਰੁਪਏ ਦਾ ਸੂਟ, ਅਗਰ ਪੰਜ ਮੀਟਰ ਸੂਟ ਲੈਣਾ ਤਾਂ ਦੋ ਸੌ ਵੀਹ ਰੁਪਏ ਦਾ ਸੂਟ। ਸਿਰਫ ਇੰਨਾ ਕੀ ਫਰਕ ਹੈ। ਇਹ ਸਾਰੇ ਤਿੰਨ ਸੌ ਰੁਪਏ ਵਾਲੇ ਸੂਟ ਹੈ, ਤਿੰਨ ਤਿੰਨ ਸੌ ਵਾਲੇ ਸੂਟ ਹੈ ਜਿਹੜੇ ਇਸ ਟਾਈਮ ਮੈਂ ਦੇ ਰਿਹਾ, ਹੁਣ ਅੱਗੇ ਨਹੀਂ ਮਿਲਣੇ। ਅੱਜ ਪੱਖੇ ਸ਼ੁਰੂ ਵੀ ਹੋ ਗਏ ਆ, ਜਿਸ ਹਿਸਾਬ ਦੇ ਨਾਲ ਅਸੀਂ ਦੇਖ ਰਹੇ ਹਾਂ ਗਰਮੀ ਵਧਣ ਲੱਗੀ ਹੈ। ਮਿੱਲਾਂ ਨੇ ਰੇਟ ਪਹਿਲਾਂ ਹੀ ਵਧਾਤੇ। ਅਸੀਂ ਤਾਂ ਇਹ ਸੌਦੇ ਦਸੰਬਰ ਦੇ ਕੀਤੇ ਹੋਏ ਸੀ, ਤਾਂ ਤੁਹਾਡੀ ਸੇਵਾ ਦੇ ਵਿੱਚ ਇਹ ਚੀਜ਼ਾਂ ਦੇ ਰਹੇ ਹਾਂ, ਨਹੀਂ ਸਾਤੋਂ ਨਹੀਂ ਇਹ ਰੇਟ ਆਣੇ ਹੈ ਜੀ। ਲਓ ਜੀ, ਆਹ ਦੇਖੋ, ਪਿਓਰ ਕਾਟਨ, ਸੌ ਪਰਸੈਂਟ ਕਾਟਨ। ਅਗਰ ਗਾਹਕ ਕਹੇ ਪਿਓਰ ਕਾਟਨ ਨਹੀਂ ਹੈ ਤਾਂ ਮੇਰੀ ਗਾਰੰਟੀ। ਸੂਟ ਦਾ ਰੇਟ ਹੈ ਤਿੰਨ ਸੌ, ਕੱਟ ਹੈ ਚਾਰ ਅੱਸੀ ਕੱਪੜਾ। ਇਹ ਸਭ ਤੋਂ ਪਹਿਲਾਂ ਜੀ ਤਿੰਨ ਸੌ ਰੁਪਏ ਦਾ ਸੂਟ ਜੀ। ਇਹਨਾਂ ਦੇ ਵਿੱਚ ਵੀ ਡਿਜ਼ਾਈਨ ਮਿਲ ਜਾਣਗੇ, ਉਹ ਤੁਸੀਂ ਦੁਕਾਨ ਤੇ ਆ ਕੇ ਦੇਖ ਸਕਦੇ ਹੋ। ਚੀਜ਼ਾਂ ਦੇਖੋ, ਇਹ ਦੇਖੋ ਜੀ, ਕੈਮਰਿਕ ਕਾਟਨ ਹੈ, ਚਾਰ ਸੌ ਰੁਪਏ ਦਾ ਪੰਜ ਮੀਟਰ ਸੂਟ। ਇਹ ਰੇਟ ਬਸ ਹੁਣ ਦਾ ਹੀ ਹੈ। ਅੱਜ ਸਾਨੂੰ ਇੱਕ ਸੈੱਟ ਆਇਆ, ਉਹ ਪੰਜ ਸੌ ਰੁਪਏ 'ਚ ਸੂਟ ਵੇਚ ਰਹੇ ਆ। ਸੇਮ ਸੈੱਟ ਆ ਗਿਆ, ਆਹੀ ਚੀਜ਼ਾਂ, ਪਰ ਉਹ ਸੂਟ ਵੇਚਣਾ ਪੈ ਰਿਹਾ ਪੰਜ ਸੌ ਰੁਪਏ ਦਾ। ਮੈਂ ਤਾਂ ਜਿਹੜੀਆਂ ਚੀਜ਼ਾਂ ਮੇਰੇ ਕੋਲ ਹੈ, ਇਹ ਚਾਰ ਚਾਰ ਸੌ ਰੁਪਏ 'ਚ ਮੈਂ ਤੁਹਾਨੂੰ ਦਊਂਗਾ, ਜਿੰਨੇ ਕੁ ਸੂਟ ਪਏ ਹੈ। ਉਸ ਤੋਂ ਬਾਅਦ ਨਵੇਂ ਰੇਟ, ਨਵੀਆਂ ਚੀਜ਼ਾਂ ਜੀ। ਲਓ, ਹੁਣ ਦੇਖੋ ਕੁੜਤਾ ਪਜਾਮਾ, ਬਹੁਤ ਹੀ ਸੋਹਣਾ ਕੁੜਤਾ ਪਜਾਮਾ ਹੈ। ਕੱਪੜਾ ਮਾੜਾ ਵੀ ਚੁਭਣ ਵਾਲਾ ਨਹੀਂ, ਤੁਸੀਂ ਕੱਪੜਾ ਆ ਕੇ ਦੇਖੋ, ਕੱਪੜੇ 'ਚ ਫੁੱਲ ਜਾਨ ਹੈ, ਚੱਲਣ 'ਚ ਵੀ ਆਊਗਾ। ਮਲਾਈ ਵਰਗਾ ਕੱਪੜਾ ਹੈ, ਰੰਗ ਕਮ ਸੇ ਕਮ ਜੇ ਕਹੀਏ ਤਾਂ ਦਸ ਬਾਰਾਂ ਕਲਰ, ਕਲਰ ਦੇਖੋਗੇ ਰੂਹ ਖੁਸ਼ ਹੁੰਦੀ ਹੈ, ਸਾਰੇ ਕਲਰ ਹੰਢਾਣ ਵਾਲੇ। ਇਹ ਦੇਖੋ, ਹੁਣ ਗੱਲ ਕਰਦੇ ਹਾਂ ਪ੍ਰਾਈਸ ਦੀ। ਪੰਜ ਮੀਟਰ ਸੂਟ ਦੇਵਾਂਗੇ ਸਿਰਫ ਕੁੜਤਾ ਪਜਾਮਾ ਦੋ ਸੌ ਰੁਪਏ ਦੇ ਵਿੱਚ। ਆ ਦੇਖੋ, ਸਾਰੇ ਇਸੇ ਦੇ ਵਿੱਚ ਹੈ। ਪੰਜ ਮੀਟਰ ਕੱਪੜਾ ਸਿਰਫ ਦੋ ਸੌ ਰੁਪਏ ਚ ਮਿਣ ਕੇ, ਤੁਸੀਂ ਵੱਧ ਕਟਾਣਾ ਤਾਂ ਵੱਧ ਕਟਾ ਲਿਓ। ਕੱਟ ਵੱਡੀਆਂ ਮੰਗਵਾਈਆਂ, ਅਗਰ ਕਿਸੇ ਨੂੰ ਸਾਢੇ ਪੰਜ ਲੱਗਦਾ, ਛੇ ਲੱਗਦਾ ਹੈ, ਤਦ ਵੀ ਲੈ ਲਿਓ, ਸਿਰਫ ਚਾਲੀ ਰੁਪਏ ਮੀਟਰ ਦੇ ਭਾਅ ਦੇ ਵਿੱਚ। ਬਾਰਾਂ ਰੰਗ ਹੈ, ਬਹੁਤ ਟੌਪ ਦਾ ਕੱਪੜਾ ਹੈ। ਦੋ ਸੌ ਰੁਪਏ ਦਾ ਪੰਜ ਮੀਟਰ ਨਹੀਂ ਮਿਲਣਾ ਕਿਤੇ, ਲਿਖ ਕੇ ਦੇ ਸਕਦਾ। ਬਾਕੀ ਤੁਹਾਡੀ ਇੱਛਾ, ਹੁਣ ਦਾ ਰੇਟ ਦੱਸਤਾ, ਨਵੇਂ ਰੇਟ ਆਣਗੇ ਫਿਰ ਗੱਲ ਕਰਿਓ। ਆ ਲਓ ਜੀ, ਏਕੇ ਟੈਕਸ ਦਾ ਪ੍ਰਿੰਸੈਸ ਕਲੈਕਸ਼ਨ ਆਂਦਾ, ਬਹੁਤ ਟੌਪ ਦਾ ਕੱਪੜਾ ਹੈ। ਰੰਗ ਸਿੱਟੋ ਇਹਨਾਂ ਦੇ। ਇਹ ਸੂਟ ਵਿਕਦੇ ਆ ਜੀ ਅੱਠ ਅੱਠ ਸੌ ਰੁਪਏ ਦੇ, ਅਸੀਂ ਤੁਹਾਨੂੰ ਸੂਟ ਦੇਣਾ ਹੈ ਸਿਰਫ ਛੇ ਸੌ ਰੁਪਏ ਦਾ। ਬਹੁਤ ਹੀ ਅੱਛਾ ਕੱਪੜਾ ਹੈ, ਚੀਜ਼ ਬਹੁਤ ਟੌਪ ਦੀ ਹੈ। ਅੱਠ ਸੌ ਰੁਪਏ ਵਾਲਾ ਸੂਟ ਹੈ ਜਿਹੜਾ ਤੁਹਾਨੂੰ ਛੇ ਸੌ ਰੁਪਏ ਚ ਪੂਰੇ ਪੰਜ ਮੀਟਰ ਦੇਣ ਲੱਗਿਆ। ਆ ਲਓ ਜੀ, ਆਈ ਦੇ ਚ ਰੰਗ, ਇੱਕ ਸੂਟ ਇਹ ਖੋਲ ਦੋ। ਲਓ ਜੀ, ਕਾਟਨ ਸ਼ਿਮਰ ਦੇ ਵਿੱਚ ਮੈਚਿੰਗ ਸੂਟ ਆ ਗਿਆ, ਹੁਣੇ ਤੁਹਾਡੇ ਮੂਹਰੇ ਪੇਸ਼ ਕਰਨ ਲੱਗੇ ਆ। ਰੇਟ ਸੁਣ ਲਿਓ, ਬਹੁਤ ਅੱਛਾ ਰੇਟ ਹੈ, ਸਿਰਫ ਸੱਤ ਸੌ ਪੰਜਾਹ ਰੁਪਏ ਚ ਇੱਕ ਹਜ਼ਾਰ ਰੁਪਏ ਵਾਲਾ ਸੂਟ। ਦੇਖੋ ਚੀਜ਼। ਆ ਤਾਂ ਛੋਟੀ ਵੀਡੀਓ ਅੱਜ ਤਾਂ ਹੀ ਬਣਾ ਰਹੇ ਹਾਂ ਕਿ ਬਸ ਕਾਟਨ ਸ਼ਿਮਰ ਹੈ ਜੀ। ਆ ਦੇਖੋ, ਪ੍ਰਿੰਟਡ ਟੂ ਪ੍ਰਿੰਟਡ, ਬਹੁਤ ਅੱਛਾ ਡਿਜ਼ਾਈਨ, ਸਿਰਫ ਸਾਢੇ ਸੱਤ ਸੌ ਰੁਪਏ ਦਾ ਸੂਟ। ਕੋਈ ਨੰਬਰ ਨਹੀਂ ਲੁਕੋ ਰਹੇ, ਬਕਾਇਦਾ ਦੇਖੋ ਨੰਬਰ, ਕਿਸੇ ਨੂੰ ਸ਼ੱਕ ਹੋਵੇ ਤਾਂ ਵੀ ਫੁੱਲ ਗਾਰੰਟੀ ਇਹਨਾਂ ਗੱਲਾਂ 'ਚ। ਲਓ ਜੀ, ਹੁਣ ਦੇਖੋ ਮਸਲੀਨ ਸ਼ਿਮਰ, ਸੋਲਾਂ ਸੋਲਾਂ ਸੌ ਰੁਪਏ ਦਾ ਸੂਟ। ਅੱਜ ਦਾ ਸੂਟ ਦਾ ਰੇਟ ਹੈ ਸਾਢੇ ਤਿੰਨ ਮੀਟਰ ਵੱਡਾ ਪਨਾ, ਸਿਰਫ ਅੱਠ ਸੌ ਰੁਪਿਆ।
ਇਹ ਬਸ ਹੁਣ ਦੋ ਚਾਰ ਦਿਨ ਦੀ ਗੱਲ ਹੈ, ਰੇਟ ਤੁਸੀਂ ਦੇਖੀ ਜਾਇਓ ਕਿੱਥੇ ਪੁੱਜਦੇ ਐ। ਇਹ ਤੁਸੀਂ ਦੇਖਣੇ ਰੇਟ ਕਿੱਥੇ ਗਏ। ਅਸੀਂ ਤਾਂ ਸਾਨੂੰ ਤਾਂ ਸਿਰਫ ਇੱਕੋ ਹੀ ਨਸ਼ਾ ਹੈ ਕਿ ਗਾਹਕ ਨੂੰ ਰੇਟ ਉਹ ਦੇਣਾ ਜਿਹੜਾ ਨਾ ਮਿਲੇ। ਬਾਕੀ ਭਾਈ ਬਥੇਰਾ ਗਾਹਕ ਆਪਣੇ ਹਿਸਾਬ ਨਾਲ ਨਖਰੇ ਕਰਨ ਵਾਲਾ ਵੀ ਹੁੰਦਾ, ਇਹ ਗਾਹਕ ਦੀ ਇੱਛਾ ਹੈ। ਸਾਡਾ ਫਰਜ਼ ਹੈ ਚੀਜ਼ਾਂ ਦਿਖਾਣੀਆਂ, ਕਿਸੇ ਨੂੰ ਪਸੰਦ ਆਣਾ ਕਿਸੇ ਨੂੰ ਨਹੀਂ ਵੀ ਆਣਾ, ਉਹ ਗਾਹਕ ਦੀ ਇੱਛਾ ਹੈ। ਠੀਕ ਹੈ ਜੀ, ਤੁਸੀਂ ਪੈਸੇ ਖਰਚਣੇ ਇਹ ਤੁਹਾਡਾ ਮਨ ਹੈ, ਇਹ ਚੀਜ਼ ਯਾਦ ਰੱਖੋ ਜੀ। ਹੁਣ ਦੇਖੋ ਡਿਜੀਟਲ ਅੱਠ ਅੱਠ ਸੌ ਰੁਪਏ ਦਾ ਸੂਟ ਆਉਣ ਲੱਗ ਪਿਆ ਹੈ। ਮੈਂ ਦਊਂਗਾ ਹਜੇ ਵੀ ਤੁਹਾਨੂੰ ਇਹ ਸੂਟ ਸਿਰਫ ਛੇ ਸੌ ਰੁਪਏ 'ਚ। ਆਲ ਓਵਰ ਕਾਟਨ ਸੂਟ ਨਾਲ ਪਿਓਰ ਦੀ ਚੁੰਨੀ, ਬਹੁਤ ਸੋਹਣਾ ਰੇਟ ਹੈ ਸੂਟ ਦਾ ਛੇ ਸੌ ਰੁਪਿਆ। ਅੱਗੇ ਸਮਝ ਲਿਓ ਰੇਟ ਨਹੀਂ ਮਿਲਣਾ ਮੈਨੂੰ, ਮੈਂ ਸਕਰੀਨਸ਼ਾਟ ਦਿਖਾ ਸਕਦਾ। ਅੱਜ ਵੀ ਅੱਠ ਸੌ ਕਿੰਨੇ ਰੁਪਏ ਦੇ ਵਿੱਚ ਇਹ ਸੂਟ ਆ ਗਿਆ ਜੀ। ਹੁਣ ਚਾਹੇ ਮਸਲੀਨ ਦਾ ਦੁਪੱਟਾ ਲੈ ਲਓ, ਚਾਹੇ ਪਿਓਰ ਦੀ ਚੁੰਨੀ ਲੈ ਲਓ, ਰੇਟ ਤਾਂ ਬਰਾਬਰ ਹੈ। ਮਸਲੀਨ ਦੇ ਦੁਪੱਟੇ 'ਚ ਅੱਠ ਸੌ ਪੰਜਾਹ ਰੁਪਏ ਮੈਂ ਹੁਣੇ ਇਸ ਸੂਟ ਦਾ ਰੇਟ ਦੇਖਿਆ ਹੈ ਜੀ। ਅਸੀਂ ਤਾਂ ਸਿਰਫ ਤੁਹਾਨੂੰ ਰੇਟ ਦੇਣੇ ਹੈ, ਉਹ ਤੁਸੀਂ ਨੋਟ ਕਰਨਾ। ਜਿੰਨੀ ਜਲਦੀ ਆ ਸਕਦੇ ਹੋ ਸੂਟ ਮਿਲ ਵੀ ਸਕਦੇ ਹੈ। ਘੱਟੋ ਘੱਟ ਮੰਨ ਲਓ ਦਸਾਂ ਦਿਨੀ ਤੁਸੀਂ ਆ ਰਹੇ ਹੋ ਜਾਂ ਸੱਤਾਂ ਦਿਨਾਂ ਬਾਅਦ ਆ ਰਹੇ ਹੋ, ਫਿਰ ਸੂਟ ਨਹੀਂ ਵੀ ਮਿਲਦੇ, ਇਹ ਚੀਜ਼ ਯਾਦ ਰੱਖਿਓ ਜੀ। ਲਓ ਜੀ, ਹੁਣ ਦੇਖੋ ਹੈਂਡ ਟਾਵਲ ਆਏ ਆ ਫਾਈਬਰ ਦੇ, ਬਹੁਤ ਸੋਹਣੇ। ਚਾਹੇ ਕਿਚਨ ਲਈ ਲੈ ਜਾਓ, ਚਾਹੇ ਵੈਸੇ ਜਿਸ ਤਰ੍ਹਾਂ ਹੱਥ 'ਚ ਰੱਖਣ ਦੀ ਕਿਸੇ ਦੀ ਆਦਤ ਹੈ ਉਸ ਤਰ੍ਹਾਂ ਵਾਸ਼ ਬੇਸਿਨ ਤੇ ਟੰਗਣ ਦੇ ਲਈ ਬਹੁਤ ਸੋਹਣੇ ਟਾਵਲ ਆਏ ਆ। ਸਾਈਜ਼ ਦੇ ਹਿਸਾਬ ਨਾਲ ਰੇਟ ਹੈ। ਇਹ ਕਿਸ ਰੇਟ ਦਾ ਹੈ ਜੀ? ਚਾਲੀ ਰੁਪਏ ਦਾ ਜੀ। ਲਓ ਨੈਕਸਟ ਦੇਖੋ, ਸਾਈਜ਼ ਦੇ ਹਿਸਾਬ ਨਾਲ ਰੇਟ ਹੈ ਜੀ ਪੰਜਾਹ ਰੁਪਏ ਜੀ। ਰੰਗ ਮਿਲ ਜਾਣਗੇ। ਇਹ ਚੀਜ਼ਾਂ ਤਾਂ ਪੇਸ਼ ਕਰ ਰਹੇ ਹਾਂ, ਸੌ ਸੌ ਰੁਪਏ ਦਾ ਗਾਹਕ ਲੈ ਕੇ ਆ ਰਿਹਾ। ਮੈਂ ਵੀ ਪਹਿਲਾਂ ਸੌ ਦਾ ਵੇਚਿਆ। ਇਹਦਾ ਰੇਟ ਦੱਸਿਓ ਜੀ। ਅੱਸੀ ਰੁਪਏ ਦੇ ਵਿੱਚ ਜੀ। ਆਹ ਦੇਖੋ ਪੰਜਾਹ ਰੁਪਏ ਦੇ ਵਿੱਚ ਜੀ। ਹੁਣ ਸੇਮ ਚੀਜ਼ ਵਰਗੀ ਚੀਜ਼ ਹੈ, ਪਰ ਹੋਰ ਕੰਪਨੀ ਦਾ ਵੀ ਲਿਆਇਆ, ਰੇਟ ਦਾ ਫਰਕ ਹੈ, ਇਹ ਚੀਜ਼ ਸਮਝਿਓ। ਜਦ ਕਿ ਵੈਸੇ ਦੇਖੋਗੇ ਤਾਂ ਲੱਗਣਾ ਨਹੀਂ ਹੈ, ਥੋੜਾ ਜਿਹਾ ਵਜਨ ਦਾ ਫਰਕ ਹੈ ਸਿਰਫ ਜੀ ਐਸ ਐਮ ਦਾ। ਇਹ ਹੈ ਅੱਸੀ ਰੁਪਏ, ਅੱਸੀ ਰੁਪਏ ਦੇ ਵਿੱਚ ਜੀ। ਇਸ ਤਰ੍ਹਾਂ ਦੀਆਂ ਚੀਜ਼ਾਂ ਹੈ, ਅਗਰ ਹੈਂਡ ਟਾਵਲ ਲੈਣੇ ਹੋਣ ਤਾਂ ਤੁਸੀਂ ਲੈ ਸਕਦੇ ਹੋ ਜੀ, ਬਹੁਤ ਅੱਛੇ ਰੇਟ ਹੈ। ਹੁਣ ਤੁਹਾਨੂੰ ਦਿਖਾਉਂਦੇ ਇੱਕ ਦੋ ਸੂਟ ਹੋਰ। ਆ ਦੇਖੋ ਮਸਲੀਨ ਤੇ ਸੂਟ ਆ ਰਿਹਾ ਬਹੁਤ ਸੋਹਣਾ ਮੈਚਿੰਗ ਸੂਟ ਹੈ ਜੀ ਮਸਲੀਨ ਤੇ, ਮਸਲੀਨ ਸ਼ਿਮਰ ਹੈ, ਨਾਲ ਮਸਲੀਨ ਦਾ ਦੁਪੱਟਾ। ਕੀ ਰੇਟ ਆਇਆ ਜੀ? ਤੇਰਾਂ ਸੌ, ਤੇਰਾਂ ਸੌ ਰੁਪਏ ਦਾ ਸੂਟ ਜੀ।
ਰੇਟ ਦੇਖੋ ਬਸ। ਆ ਲਓ ਜੀ, ਬਹੁਤ ਹੀ ਟੌਪ ਦਾ ਕੱਪੜਾ, ਕੱਪੜਾ ਦਾ ਰੂਹ ਖੁਸ਼ ਕਰਦਾ, ਇੰਨਾ ਟੌਪ ਦਾ ਕੱਪੜਾ ਲੱਗਿਆ ਹੋਇਆ। ਪਿਓਰ ਕੈਮਰਿਕ, ਵਰਕ ਬਹੁਤ ਸੋਹਣੇ, ਪਿਓਰ ਦੇ ਦੁਪੱਟੇ, ਬਾਰਾਂ ਸੌ ਪੰਜਾਹ ਰੁਪਏ। ਇਹ ਆ ਗਿਆ ਤੇਰਾਂ ਸੌ ਪੰਜਾਹ ਰੁਪਏ ਜੀ। ਇਹ ਬਾਰਾਂ ਸੌ ਪੰਜਾਹ ਵਾਲਾ ਬਾਰਾਂ ਸੌ ਪੰਜਾਹ, ਇੱਕ ਇਹ ਹੈ ਤੇਰਾਂ ਸੌ ਪੰਜਾਹ ਚ ਨੰਬਰ ਦਾ ਫਰਕ ਹੈ। ਮਸਲੀਨ ਦੇ ਦੁਪੱਟੇ ਦੇ ਨਾਲ ਸੌ ਰੁਪਈਆ ਐਕਸਟਰਾ, ਪਿਓਰ ਚੁੰਨੀ ਨਾਲ ਸਾਢੇ ਬਾਰਾਂ ਸੌ। ਇੱਕ ਸੋਹਣੇ ਦਿਖਾਣੇ ਸੋਲਾਂ ਸੌ ਰੁਪਏ ਦਾ ਸੂਟ, ਬਹੁਤ ਸੋਹਣਾ ਟੈਬੀ ਲਾਈਨਿੰਗ ਤੇ ਸੂਟ ਆਇਆ ਹੈ। ਮੈਂ ਪਿੱਛੇ ਵੀ ਇੱਕ ਦਿਨ ਗੱਲ ਕਰ ਰਿਹਾ ਸੀ ਕਿ ਸੋਲਾਂ ਸਤਾਰਾਂ ਸੌ ਰੁਪਏ ਦਾ ਸੂਟ ਹੈ ਟੈਬੀ ਲਾਈਨਿੰਗ ਤੇ, ਕਈ ਵਾਰ ਕੁਦਰਤੀ ਪੜਤੇ ਸਿਰ ਵੀ ਆਂਦਾ ਹੈ। ਦੇਖੋ ਸੂਟ ਡਿਜ਼ਾਈਨਿੰਗ ਦੇਖੋ ਜੀ, ਗਲੇ ਦਾ ਵਰਕ ਬਹੁਤ ਸੋਹਣਾ, ਟੈਬੀ ਲਾਈਨਿੰਗ ਕੱਪੜਾ, ਬਾਟਮ ਦਾ ਕੱਪੜਾ ਬਹੁਤ ਸੋਹਣਾ ਲੱਗਿਆ ਹੋਇਆ ਕਾਟਨ ਦੇ ਵਿੱਚ, ਕਾਟਨ ਮਸਲੀਨ ਦੇ ਵਿੱਚ, ਟੈਬੀ ਦਾ ਹੀ ਦੁਪੱਟਾ। ਸੂਟ ਦਾ ਪ੍ਰਾਈਸ ਹੈ ਸੋਲਾਂ ਸੌ ਰੁਪਈਆ। ਰੰਗ ਸਿੱਟਿਓ ਜੀ, ਕਿਆ ਕਲਰ ਹੈ ਜੀ, ਦੇਖੋ ਇੱਕ ਤੋਂ ਇੱਕ ਸੋਹਣਾ ਕਲਰ, ਟੌਪ ਦੇ ਕਲਰ ਹੈ ਜੀ ਸੋਲਾਂ ਸੋਲਾਂ ਸੌ ਰੁਪਏ ਦੇ ਵਿੱਚ। ਇਹ ਤੁਸੀਂ ਦੇਖੋ ਜੀ, ਇਹੀ ਸੀ ਜੀ ਅੱਜ ਦੇ ਕਲਰ, ਨਵੀਆਂ ਡਿਜ਼ਾਈਨਿੰਗਾਂ, ਨਵੇਂ ਰੇਟ। ਜਿਨ੍ਹਾਂ ਨੇ ਵੀ ਲੈਣੇ ਹੋਣ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਘਰ ਬੈਠੇ ਵੀ, ਅਗਰ ਕਿਤੇ ਦੂਰ ਮੰਗਵਾਣੇ ਹੈ, ਨਹੀਂ ਤਾਂ ਦੁਕਾਨ ਤੇ ਆ ਕੇ ਦੇਖ ਸਕਦੇ ਹੋ। ਧੰਨਵਾਦ।